ਆਹ ਵੀਡੀਓ ਨੂੰ ਵੇਖ ਕੇ ਅੰਦਾਜ਼ਾ ਲਾਇਆ ਜਾ ਸਕਦਾ ਬਈ ਆਪਣੇ ਪੰਜਾਬ ਦੇ ਕੀ ਹਾਲ ਹੋ ਚੁੱਕੇ ਆ। ਆਹ ਤੁਸੀਂ ਦੇਖ ਸਕਦੇ ਆ, 2-4 ਦਿਨ ਪਹਿਲਾਂ ਦੀ ਵੀਡੀਓ ਆ ਇਹ। ਇਹ ਮੁਕਤਸਰ ਤੋਂ ਸਾਦਿਕ ਰੋਡ ਤੇ ਪਿੰਡ ਭੰਗੇ ਵਾਲਾ, ਉੱਥੋਂ ਦੀ ਇੱਕ ਦੁਕਾਨ ਦੀ ਵੀਡੀਓ ਦੇਖੋ। ਸਵੇਰ 4 ਵਜੇ ਦੀ ਵੀਡੀਓ ਆ ਤੇ ਚੋਰ ਆਏ ਹੈਗੇ ਆ ਦੁਕਾਨ ਦਾ ਸ਼ਟਰ ਤੋੜਨ। ਦੇਖੋ, ਉਹਨਾਂ ਨੂੰ ਕੋਈ ਡਰ ਨਹੀਂ, ਡੁੱਕਰ ਨਹੀਂ, ਸ਼ਰੇਆਮ ਤੁਰੇ ਫਿਰਦੇ ਹੈਗੇ ਆ, ਮੂੰਹ ਬੰਨ੍ਹ ਕੇ ਆਏ ਹੈਗੇ। ਇਹੋ ਜਿਹਾ ਤਾਂ ਬੰਦਾ ਕੀ ਕਰ ਲੂਗਾ? ਵੀਡੀਓ ਪੂਰੀ ਧਿਆਨ ਨਾਲ ਦੇਖੀ ਜਾਓ, ਜੇ ਚੋਰਾਂ ਨੇ ਪੂਰੀ ਵਾਹ ਲਾ ਦੇਣਗੇ। ਦੇਖੋ ਵੀ ਸੱਬਲਾਂ ਜਿਹੀਆਂ ਇਹਨਾਂ ਕੋਲ ਹੋਣਗੀਆਂ, ਕਿਰਪਾਨਾਂ ਹੋਣਗੀਆਂ। ਦੇਖੋ ਕੀ ਕੁਛ ਕਰਨਗੇ। ਆਹ ਇੱਕ ਨੂੰ ਲੱਗਿਆ ਬਲਬ ਜਗੀ ਜਾਂਦਾ। ਆਹ ਲਓ, ਪਹਿਲਾਂ ਇਹਨਾਂ ਨੇ ਬਲਬ ਬੰਦ ਕਰਤਾ। ਦੇਖੋ ਹੁਣ ਪੂਰਾ ਜ਼ੋਰ ਲਾ ਦੇਣਗੇ ਸ਼ਟਰ ਤੋੜਨ ਪਿੱਛੇ। ਦੇਖੋ ਬਈ ਯਾਰ, ਸਵੇਰ ਦੇ 4, 4:30 ਦਾ ਟਾਈਮ ਆ ਤੇ ਇਹਨਾਂ ਨੂੰ ਕਿਸੇ ਦਾ ਵੀ ਕੋਈ ਡਰ ਡੁੱਕਰ ਨਹੀਂ ਹੈਗਾ। ਪੂਰੇ ਐਂ ਟੌਰ ਨਾਲ ਲੱਗੇ ਹੋਏ ਆ, ਜਿਵੇਂ ਇਹਨਾਂ ਦੇ ਆਪਦੇ ਦੁਕਾਨ ਹੋਵੇ ਜਾਂ ਇਹਨਾਂ ਦੇ ਆਪਦੇ ਨਾਂ ਤੇ ਰਜਿਸਟਰੀ ਹੋਵੇ। ਦੇਖੋ, ਬਾਕੀ ਕਮੈਂਟ ਕਰਕੇ ਦੱਸੋ, ਇਹੋ ਜਿਹੇ ਲੋਕਾਂ ਦੇ ਜਾਂ ਪੰਜਾਬ ਦੇ ਸਿਸਟਮ ਲਈ ਕੀ ਕੋਈ ਕਾਨੂੰਨ ਬਣਨਾ ਚਾਹੀਦਾ, ਕੀ ਇਹਨਾਂ ਜਿਹਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜਾ ਜੋ ਆਮ ਇਨਸਾਨ ਆ ਉਹ ਸੁਰੱਖਿਅਤ ਹੋ ਸਕੇ। ਹੁਣ ਦੇਖੋ, ਇੱਕ ਬੰਦਾ ਸਾਰਾ ਦਿਨ ਕਿੰਨੀ ਜ਼ਿਆਦਾ ਮਿਹਨਤ ਕਰਕੇ ਕਮਾਈ ਕਰਦਾ ਹੈਗਾ, ਘਰ-ਬਾਰ ਚਲਾਉਂਦਾ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਆਪਣੇ ਬਿਜ਼ਨਸ ਉਹਨਾਂ ਦੇ ਕੀ ਹਾਲਾਤ ਹੋਏ ਪਏ ਆ। ਪਰ ਫਿਰ ਵੀ ਦੇਖੋ, ਇਹ ਬੰਦੇ ਇੱਕ ਮਿੰਟ ਲਾਉਂਦੇ ਹੈਗੇ ਆ ਬੰਦੇ ਦੀ ਮਿਹਨਤ ਤੇ ਪਾਣੀ ਫੇਰਨ ਤੇ। ਵੀਡੀਓ ਸ਼ੇਅਰ ਕਰ ਦਿਓ ਬਈ ਸਾਰਿਆਂ ਨਾਲ।
ਇੰਨਾ ਸਲੋ।